ਹਾਂਜੀ, ਕਿੱਦਾਂ ਫਿਰ ਸਾਰੇ? ਪਰਮਾਤਮਾ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਲਓ ਵੀ ਮਿੱਤਰੋ, ਅੱਜ ਫਿਰ ਜਾਣਕਾਰੀ ਲੈ ਕੇ ਆਏ ਅੱਜ ਦੇ ਕਬੱਡੀ ਕੱਪਾਂ ਬਾਰੇ। ਅੱਜ ਫਿਰ ਸਿਰੇ ਸਿਰੇ ਦੇ ਮੈਚ ਹੋਣੇ ਨੇ, ਬਹੁਤ ਤਕੜੇ ਟੂਰਨਾਮੈਂਟ ਹੋਣੇ ਨੇ। ਹਜੇ ਤੱਕ ਦੋ ਕਬੱਡੀ ਕੱਪਾਂ ਵਾਲੇ ਕਲੀਅਰ ਹੋਇਆ ਹੈਗਾ। ਜਿਸ ਵੀ ਭਾਈ ਨੇ, ਵੀਰ ਭਾਈ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਲਓ, ਜੇਕਰ ਆਪਾਂ ਅੱਜ ਦੇ ਪਹਿਲੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਪਹਿਲਾ ਕਬੱਡੀ ਕੱਪ ਮਦੇਵੀ ਵਿੱਚ ਹੋਊਗਾ, ਜਿੱਥੋਂ ਦਾ ਪਹਿਲਾ ਇਨਾਮ ਇਕਾਹਠ ਹਜ਼ਾਰ ਤੇ ਦੂਜਾ ਇਨਾਮ ਇਕਤਾਲੀ ਹਜ਼ਾਰ। ਇੱਥੇ ਟੌਪ ਟੌਪ ਦੇ ਖਿਡਾਰੀ ਖੇਡਣ ਜਾ ਰਹੇ ਨੇ ਤੇ ਚੈਨਲ ਤੇ ਇੱਥੇ ਪੂਰੇ ਪੜਾਕੇ ਪੈਣੇ ਨੇ ਇਸ ਟੂਰਨਾਮੈਂਟ ਤੇ। ਜੇਕਰ ਦੂਜੇ ਕਬੱਡੀ ਕੱਪ ਦੀ ਗੱਲ ਕਰੀਏ ਤਾਂ ਦੂਜਾ ਕਬੱਡੀ ਕੱਪ ਸਿੱਖ ਵਾਲਾ ਮੁਕਤਸਰ ਸਾਹਿਬ ਦੇ ਵਿੱਚ ਹੋਊਗਾ, ਗੁਰੂਆਂ ਦੀ ਧਰਤੀ ਤੇ, ਜਿਸ ਦਾ ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ। ਬੈਸਟਾਂ ਨੂੰ ਇੱਥੇ ਇੱਕੀ ਇੱਕੀ ਹਜ਼ਾਰ ਦਿੱਤੇ ਜਾਊਗਾ। ਟੌਪ ਟੌਪ ਦੇ ਖਿਡਾਰੀ ਇੱਥੇ ਪਹੁੰਚਣ ਜਾਣ ਵਾਲੇ ਨੇ। ਜੇਕਰ ਖਿਡਾਰੀਆਂ ਦੀ ਗੱਲ ਕਰੀਏ ਜੋ ਹਜੇ ਤੱਕ ਕਲੀਅਰ ਹੋਏ ਨੇ ਤਾਂ ਜੱਗੂ ਹਾਕਮ ਵਾਲਾ, ਖੁਸ਼ੀ ਦੁੱਗਾ, ਦੀਪ ਦਬੁਰਜੀ, ਘਾਂਗੇ ਦੀ ਟੀਮ ਇੱਥੇ ਖੇਡਣ ਜਾ ਰਹੀ ਹੈ ਤੇ ਜਾਦਾ ਸੁਰਖਪੁਰੀਆ। ਟੌਪ ਟੌਪ ਦੇ ਖਿਡਾਰੀ ਇੱਥੇ ਖੇਡਣਗੇ, ਟੌਪ ਦੀਆਂ ਟੀਮਾਂ ਬਣੀਆਂ ਨੇ। ਤੇ ਚੈਨਲ ਨੂੰ ਮਿੱਤਰੋ ਸਬਸਕ੍ਰਾਈਬ ਜਰੂਰ ਸਾਰੇ ਕਰ ਦਿਓ, ਕਿਉਂਕਿ ਕਬੱਡੀ ਦੀ ਹਰ ਇੱਕ ਜਾਣਕਾਰੀ ਆਪਾਂ ਇੱਥੇ ਦੱਸਦੇ ਰਹਿਣਾਂਗੇ ਤੇ ਵੀਡੀਓ ਪਾਉਂਦੇ ਰਹਾਂਗੇ ਅੱਗੇ ਵੀ। ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਦਿਆ ਕਰੋ। ਧੰਨਵਾਦ।